ਕੀ ਕਾਰਨ ਬਣੇ ਐਸੇ, ਜਿਸ ਪਾਰਟੀ ਨਾਲ ਪਿਛਲੇ ਲੰਬੇ ਸਮੇਂ ਤੋਂ ਜੁੜੇ ਹੋਏ ਸੀਗੇ, ਉਹ ਪਾਰਟੀ ਛੱਡ ਕੇ ਅੱਜ ਤੁਸੀਂ ਆਮ ਆਦਮੀ ਪਾਰਟੀ ਨਾਲ ਸ਼ਾਮਲ ਹੋਏ ਹੋ?
ਆਪਣੇ ਸਿਧਾਂਤਾਂ ਤੇ ਨਾ ਆਉਣਾ, ਮੈਂ ਸਮਝਦਾ ਵੀ ਜਿਹੜੀ ਪਾਰਟੀ ਦੀ ਸਮੁੱਚੀ ਵੱਡੀ ਲੀਡਰਸ਼ਿਪ ਹੈ, ਨਮੋਸ਼ੀ। ਪਤਾ ਨਹੀਂ ਕਿਹੜੇ ਤਰੀਕੇ ਨਾਲ ਪਾਰਟੀ ਨੇ ਸੋਚਿਆ ਤੇ ਬੜਾ ਵੱਡਾ ਗਿਲਾ ਕਰਿਆ ਗਿਆ, ਰੱਖੜਾ ਸਾਹਿਬ ਤੇ ਵੀ ਗਿਲਾ ਕਰਿਆ ਗਿਆ, ਮੇਰੇ ਤੇ ਵੀ ਗਿਲਾ ਕਰਿਆ ਗਿਆ। ਉਸ ਤੋਂ ਬਾਅਦ ਵੱਖ-ਵੱਖ ਸਮਿਆਂ ਤੇ ਜਦੋਂ ਵੀ ਕਿਤੇ ਕੋਈ ਗੱਲ ਆਈ ਤਾਂ ਮੈਨੂੰ ਪਾਰਟੀ ਦੇ ਵਿੱਚ ਹਰ ਟਾਈਮ ਨਮੋਸ਼ੀ ਦਾ ਹੀ ਮੂੰਹ ਦੇਖਣਾ ਪਿਆ। ਜਿੰਨਾ ਚਿਰ ਪਾਰਟੀ ਸਿਧਾਂਤਾਂ ਤੇ ਨਹੀਂ ਆਉਂਦੀ, ਓਨਾ ਚਿਰ ਪਾਰਟੀ ਉੱਪਰ ਨਹੀਂ ਉੱਠਦੀ। ਅਸੀਂ ਇਹ ਫੈਸਲਾ ਕਰਿਆ ਕਿ ਜਦੋਂ ਲੋਕਾਂ ਦੀ ਸੇਵਾ ਹੀ ਕਰਨੀ ਹੈ ਤਾਂ ਫਿਰ ਉਸ ਪਾਰਟੀ ਨੂੰ ਚੁਣਿਆ ਜਾਵੇ, ਉਸ ਵਿਅਕਤੀ ਨੂੰ ਚੁਣਿਆ ਜਾਵੇ। Punjab ਦੇ ਵਿੱਚ ਜਿਹੜੇ ਲੋਕ ਹਿੱਤਾਂ ਦੇ ਵਿੱਚ ਉਹਨਾਂ ਦੇ ਚਾਰ ਵੱਡੀਆਂ ਗੱਲਾਂ ਸੀ ਤੇ ਜਿਹਦੇ ਵਿੱਚੋਂ ਦੋ ਉਹਨਾਂ ਨੇ ਪੂਰੀਆਂ ਕੀਤੀਆਂ।
ਜਿਉਂ-ਜਿਉਂ Punjab ਵਿੱਚ ਲੋਕ ਸਭਾ ਚੋਣਾਂ ਆ ਰਹੀਆਂ ਨੇ, ਤਿਉਂ-ਤਿਉਂ ਵੱਡੇ ਸਿਆਸੀ ਫੇਰਬਦਲ ਦੇਖਣ ਨੂੰ ਮਿਲ ਰਹੇ ਨੇ। ਅੱਜ ਆਮ ਆਦਮੀ ਪਾਰਟੀ ਦੇ ਵਿੱਚ ਉੱਘੇ ਅਕਾਲੀ ਲੀਡਰ ਸੁਰਜੀਤ ਸਿੰਘ ਅਬਲੋਵਾਲ ਸ਼ਾਮਲ ਹੋਏ ਨੇ। ਹਾਲਾਂਕਿ ਅਕਾਲੀ ਦਲ ਨੂੰ ਵੱਡਾ ਝਟਕਾ ਮਿਲਿਆ ਹੈ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਅਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਜਿਸ ਪਾਰਟੀ ਨਾਲ ਜੁੜਿਆ ਹੋਇਆ ਇੰਨੇ ਸਾਲ ਹੋ ਗਏ, ਅੱਜ ਉਸ ਨੂੰ ਛੱਡਣ ਦਾ ਕਾਰਨ ਕੀ ਸੀ ਅਤੇ ਕੀ ਨਾਰਾਜ਼ਗੀਆਂ ਸਨ, ਜਿਸ ਕਾਰਨ ਅੱਜ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਸਭ ਤੋਂ ਪਹਿਲਾਂ the unmute ਉੱਤੇ ਤੁਹਾਡਾ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਅੱਜ ਕੀ ਕਾਰਨ ਬਣੇ ਐਸੇ, ਜਿਸ ਪਾਰਟੀ ਨਾਲ ਪਿਛਲੇ ਲੰਬੇ ਸਮੇਂ ਤੋਂ ਜੁੜੇ ਹੋਏ ਸੀਗੇ, ਉਹ ਪਾਰਟੀ ਛੱਡ ਕੇ ਅੱਜ ਤੁਸੀਂ ਆਮ ਆਦਮੀ ਪਾਰਟੀ ਨਾਲ ਸ਼ਾਮਲ ਹੋਏ ਹੋ?
ਜਦੋਂ ਪਾਰਟੀ ਆਪਣੇ ਸਿਧਾਂਤ ਛੱਡ ਦੇਵੇ, ਬੜੇ ਲੰਮੇ ਸਮੇਂ ਤੋਂ ਪਾਰਟੀ ਨੂੰ ਬੜਾ ਵੱਡਾ ਨੁਕਸਾਨ ਹੋ ਰਿਹਾ, ਪਰ ਪਾਰਟੀ ਜਿਹੜੇ ਸਿਧਾਂਤਾਂ ਤੇ ਉਹਨਾਂ ਤੇ ਦੁਬਾਰਾ ਅਜੇ ਤੱਕ ਨਹੀਂ ਆਈ। ਇਹ ਇਸ ਫੈਸਲੇ ਦਾ ਵੱਡਾ ਕਾਰਨ ਬਣਿਆ। ਔਰ ਇਹ ਸਿਧਾਂਤਾਂ ਤੇ ਨਾ ਆਉਣਾ, ਮੈਂ ਸਮਝਦਾ ਵੀ ਜਿਹੜੀ ਪਾਰਟੀ ਦੀ ਸਮੁੱਚੀ ਵੱਡੀ ਲੀਡਰਸ਼ਿਪ ਹੈ, ਉਹ ਨਮੋਸ਼ੀ 'ਚ ਹੈ।
ਕੀ ਲੱਗਦਾ ਹੈ ਕਿ ਪਾਰਟੀ ਦੇ ਕਈ ਅਹੁਦਿਆਂ ਉੱਤੇ ਰਹੇ ਹੋ, ਕਈ ਵਾਰ ਹੁੰਦਾ ਕਿ ਜਿਹੜੇ ਤੁਸੀਂ ਗਰਾਊਂਡ ਦੇ ਵਿੱਚ ਕੰਮ ਕੀਤਾ, ਕਦੇ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹਨਾਂ ਨੂੰ ਕਦੀ ਸਲਾਹ ਨਹੀਂ ਦਿੱਤੀ ਗਈ ਇਸ ਬਾਰੇ?
ਪਾਰਟੀ ਦੀ ਜਿਹੜੀ ਸਮੁੱਚੀ ਵੱਡੀ ਲੀਡਰਸ਼ਿਪ ਹੈ, ਉੱਪਰ ਸਲਾਹ ਦਿੰਦੀ ਰਹੀ ਹੈ ਤੇ ਥੱਲੇ ਵੀ ਇਹ ਚਰਚਾ ਹੁੰਦੀ ਰਹੀ ਹੈ ਵੀ ਉਹਨਾਂ ਦੀ ਸਲਾਹ ਨੂੰ ਅਣਗੌਲਿਆਂ ਕੀਤਾ ਜਾਂਦਾ ਰਿਹਾ। ਪਿਛਲੇ ਸਮੇਂ ਦੇ ਵਿੱਚ ਕਈ ਘਟਨਾਵਾਂ ਵਾਪਰੀਆਂ, ਪਾਰਟੀ ਦੇ ਵਿੱਚ ਢੀਂਡਸਾ ਸਾਹਿਬ ਵਾਪਸ ਆਏ, ਬੀਬੀ ਜਗੀਰ ਕੌਰ ਵਾਪਸ ਆਈ, ਪਰ ਉਸ ਤੋਂ ਬਾਅਦ ਕਿੱਡਾ ਵੱਡਾ ਪਾਰਟੀ ਦਾ ਨੁਕਸਾਨ ਹੋਇਆ ਜਦੋਂ ਲੋਕਾਂ ਦੇ ਵਿੱਚ ਮੈਸੇਜ ਗਿਆ ਵੀ ਢੀਂਡਸਾ ਸਾਹਿਬ ਦੇ ਨਾਲ ਜਿਹੜਾ ਵੱਡਾ ਵੱਡਾ ਧੋਖਾ ਹੋਇਆ, ਤੇ ਉਸ ਦੀ ਚਰਚਾ ਵੀ ਸਾਰੀ ਹੋਈ। ਪਾਰਟੀ ਪ੍ਰਧਾਨ ਨੂੰ ਦੁਬਾਰਾ ਢੀਂਡਸਾ ਸਾਹਿਬ ਦੇ ਘਰੇ ਜਾਣਾ ਪਿਆ।
ਉਹਦੀ ਮਾਫੀ ਮੰਗਣੀ ਪਈ। ਪਰ ਜਦੋਂ ਕੋਈ ਗੱਲ ਗਲਤ ਹੋ ਜਾਂਦੀ ਹੈ ਤਾਂ ਉਹਦਾ ਨੁਕਸਾਨ ਜਿਹੜਾ ਹੈ ਉਹ ਲੋਕਾਂ ਦੇ ਵਿੱਚ ਜਾਂ ਪਾਰਟੀ ਦੇ ਵਿੱਚ ਬਹੁਤ ਵੱਡਾ ਹੋ ਜਾਂਦਾ, ਜਿਹੜਾ ਪੂਰਾ ਨਹੀਂ ਹੁੰਦਾ। ਔਰ ਇਹਨਾਂ ਪਿਛਲੇ ਸਮੇਂ ਦੇ ਕਾਫੀ ਲੰਮੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਰੱਖੜਾ ਸਾਹਿਬ ਦਾ ਇਹ ਫੈਸਲਾ ਕਰਨਾ ਵੀ ਮੈਂ ਕੋਈ election ਨਹੀਂ ਲੜਨੀ, ਤਾਂ ਉਹਦੇ ਵਿੱਚ ਵੀ ਅਸੀਂ ਮਹਿਸੂਸ ਕਰਦੇ ਹਾਂ ਵੀ ਉਹਨਾਂ ਦੇ ਜਿਹੜੇ ਮਨ ਦੀ ਨਮੋਸ਼ੀ ਹੈ, ਇਹਦੇ ਵੀ ਕਾਰਨ ਨੇ। ਜਿਹੜੇ ਕਾਰਨ ਨੇ, ਜਦੋਂ ਵਿਅਕਤੀ ਦੇਖਦਾ ਵੀ ਸਾਡੀ ਪਾਰਟੀ ਥੱਲੇ ਜਾ ਰਹੀ ਹੈ, ਥੱਲੇ ਜਾ ਰਹੀ ਹੈ ਤੇ ਸਾਡਾ ਆਗੂ ਸਾਡੀ ਕਿਸੇ ਗੱਲ ਨੂੰ ਮੰਨਦਾ ਨਹੀਂ, ਤਾਂ ਉਹ ਫਿਰ ਇਹ ਸੋਚਦੇ ਨੇ ਵੀ ਅਸੀਂ ਘੱਟੋ ਘੱਟ ਆਪਦਾ ਆਰਾਮ ਦੇ ਨਾਲ ਘਰੇ ਬੈਠਣ ਵਾਲਾ ਕੰਮ ਹੋ ਜਾਂਦਾ ਹੈ। ਅਸੀਂ ਰੱਖੜਾ ਸਾਹਿਬ ਦੇ ਨਾਲ ਜੁੜੇ ਹੋਏ ਹਾਂ। ਪਿਛਲੇ ਸਮੇਂ ਦੇ ਵਿੱਚ ਮੈਨੂੰ ਵੀ ਬੜੀ ਵਾਰ ਪਾਰਟੀ ਨੂੰ ਚੰਗੀ ਸਲਾਹ ਦੇਣ ਦੇ ਕਾਰਨ ਨਮੋਸ਼ੀ ਝੱਲਣੀ ਪਈ। ਸਾਡੇ ਜਦੋਂ ਝੁੰਦਾ ਕਮੇਟੀ ਬਣਾਈ, ਉਹ ਆਈ, ਉਹਨੇ ਪਾਰਟੀ ਤੋਂ ਸੁਝਾਅ ਮੰਗੇ, ਸੁਝਾਅ ਦਿੱਤੇ। ਉਹਦੇ ਵਿੱਚ ਜਿਹੜੇ ਸੁਝਾਅ ਸੀ ਉਹ ਪਾਰਟੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉੱਪਰ ਲਿਜਾਣ ਦੇ ਲਈ ਉਹਦੇ ਜਿਹੜੇ ਮੈਂ ਵਿਚਾਰ ਰੱਖੇ, ਉਸ ਮੇਰੇ ਵਿਚਾਰਾਂ ਨੂੰ ਪਤਾ ਨਹੀਂ ਕਿਹੜੇ ਤਰੀਕੇ ਨਾਲ ਪਾਰਟੀ ਨੇ ਸੋਚਿਆ ਤੇ ਬੜਾ ਵੱਡਾ ਗਿਲਾ ਕਰਿਆ ਗਿਆ। ਰੱਖੜਾ ਸਾਹਿਬ ਤੇ ਵੀ ਗਿਲਾ ਕਰਿਆ ਗਿਆ, ਮੇਰੇ ਤੇ ਵੀ ਗਿਲਾ ਕਰਿਆ ਗਿਆ। ਜਦੋਂ ਕਿ ਜਿਹੜੇ ਮੇਰੇ ਸੁਝਾਅ ਸੀ ਉਹ ਇਹ ਸੀ ਵੀ ਪਾਰਟੀ ਕਿਵੇਂ ਅੱਗੇ ਜਾ ਸਕਦੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਪਾਂ ਸਾਰੇ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਹਾਂ ਤੇ ਉਹ ਕਿਵੇਂ ਬਣ ਸਕਦੇ ਨੇ, ਵੀ 4.5 ਸਾਲ ਦਾ ਲੰਮਾ ਟਾਈਮ ਹੈ ਤੇ ਇਹਦੇ ਤੇ ਕੋਈ ਡੂੰਘੀ ਵਿਚਾਰ ਕਰਕੇ ਇਹਦਾ ਹੱਲ ਕੱਢ ਲਿਆ ਜਾਵੇ। ਪਰ ਉਹ ਮੇਰੀ ਸਾਰੀ ਗੱਲ ਨੂੰ ਉਲਟ ਲਿਆ ਗਿਆ। ਉਸ ਤੋਂ ਬਾਅਦ ਵੱਖ-ਵੱਖ ਸਮਿਆਂ ਤੇ ਜਦੋਂ ਵੀ ਕਿਤੇ ਕੋਈ ਗੱਲ ਆਈ ਤਾਂ ਮੈਨੂੰ ਪਾਰਟੀ ਦੇ ਵਿੱਚ ਹਰ ਟਾਈਮ ਨਮੋਸ਼ੀ ਦਾ ਹੀ ਮੂੰਹ ਦੇਖਣਾ ਪਿਆ। ਚਾਹੇ ਜ਼ਿਲ੍ਹੇ ਪ੍ਰਧਾਨਗੀ ਦੀ ਗੱਲ ਸੀ, ਉਹ ਪ੍ਰਧਾਨਗੀ ਦੇ ਵਿੱਚ ਵੀ ਮੈਨੂੰ ਉਹਦੇ ਵਿੱਚ ਨਹੀਂ ਮੈਨੂੰ ਪ੍ਰਧਾਨਗੀ ਬਣਾਇਆ, ਕੋਈ ਗੱਲ ਨਹੀਂ ਸੀ। ਉਸ ਤੋਂ ਬਾਅਦ ਜਦੋਂ ਅਹੁਦਿਆਂ ਦੀ ਗੱਲ ਚੱਲੀ ਤਾਂ ਉਹਦੇ ਵਿੱਚ ਵੀ ਨਮੋਸ਼ੀ ਉਹ ਦੇਖਣੀ ਪਈ। ਤਾਂ ਫਿਰ ਇਹ ਸੋਚਿਆ ਵੀ ਜਦੋਂ ਰੱਖੜਾ ਸਾਹਿਬ ਤਾਂ ਪਾਰਟੀ ਤੋਂ ਘਰੇ ਬੈਠਣ ਵਾਲੀ ਗੱਲ ਹੈ ਵੀ ਪਾਰਟੀ ਦੀ ਕੱਲ੍ਹ ਨੂੰ ਉਹਨਾਂ ਨੇ ਕੋਈ election ਨਹੀਂ ਲੜਨੀ, ਤਾਂ ਫਿਰ ਅਸੀਂ ਪਾਰਟੀ ਦੇ ਵਿੱਚ ਰਹਿ ਕੇ ਜਦੋਂ ਸਾਡੇ ਪ੍ਰਧਾਨ ਨੇ ਸਾਡੀ ਉੱਤੋਂ ਸੁਣਨੀ ਨਹੀਂ ਤਾਂ ਫਿਰ ਕੀ ਕਰਾਂਗੇ। ਉਹ ਮੇਰੇ ਤੇ ਇੱਕ ਇਹੀ ਐਲੀਗੇਸ਼ਨ ਵੀ ਬੀਬੀ ਜਗੀਰ ਕੌਰ ਦੀ ਮਦਦ ਕਰਦੇ ਰਹੇ, ਕਦੇ ਕਿਸੇ ਤਰ੍ਹਾਂ ਦਾ, ਕਦੇ ਕਿਸੇ ਤਰ੍ਹਾਂ ਦਾ, ਤੇ ਉਹ ਗੱਲਾਂ ਜਿਹੜੀਆਂ ਉਸ ਤਰ੍ਹਾਂ ਹੀ ਸਾਨੂੰ ਦੁਬਾਰਾ ਫੇਰ ਸੁਣਨ ਨੂੰ ਮਿਲਦੀਆਂ।
ਜੇਕਰ ਗੱਲ ਕਰੀਏ, ਪਹਿਲਾਂ punjab ਦੇ ਵਿੱਚ ਬਹੁਮਤ ਨਾਲ ਜਿੱਤਦੇ ਰਹੇ ਨੇ, ਕਾਫੀ ਚੰਗੀਆਂ ਸੀਟਾਂ ਆ ਜਾਂਦੀਆਂ ਸੀਗੀਆਂ, ਪਰ ਇਸ ਵਾਰ ਜਿਹੜੀਆਂ ਵਿਧਾਨ ਸਭਾ ਦੀ ਚੋਣਾਂ ਹੋਈਆਂ ਸਿਰਫ 3 ਸੀਟਾਂ ਹੀ ਰਹਿ ਗਈਆਂ ਅਕਾਲੀ ਦਲ ਕੋਲ। ਹੁਣ ਕਈ ਫੇਰ ਬਦਲ ਦੇਖਣ ਨੂੰ ਮਿਲ ਰਹੇ ਨੇ। ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿਚਕਾਰ ਅਕਾਲੀ ਦਲ ਕਿੱਥੇ ਖੜੇਗੀ?
ਅਕਾਲੀ ਦਲ ਜਿੱਥੇ ਪਹਿਲਾਂ ਖੜਾ ਸੀ, ਪਿਛਲੀਆਂ ਚੋਣਾਂ ਹੋਈਆਂ ਨੇ, ਸੰਗਰੂਰ ਕਿੱਥੇ ਖੜੇ ਸੀ, ਉਸ ਤੋਂ ਬਾਅਦ ਜਲੰਧਰ ਕਿੱਥੇ ਖੜੇ ਸੀ, ਪਰ ਪਾਰਟੀ ਦੇ ਵਿੱਚ ਕਿਤੇ ਕੋਈ ਨਾ ਲੀਡਰਸ਼ਿਪ ਜਿਹੜੀ ਹੈ ਥੱਲੇ ਵੱਡੇ ਆਗੂ ਨੇ, ਨਾ ਉਹਨਾਂ ਨੂੰ ਕਿਤੇ ਬਦਲਾਅ ਦਿਸਿਆ, ਨਾ ਪਾਰਟੀ ਦੇ ਵਿੱਚ ਕਿਤੇ ਬਦਲਾਅ ਹੋਇਆ।
ਤੇ ਹੁਣ ਵੀ ਪਾਰਟੀ ਦਾ ਜਿਹੜਾ ਆਉਣ ਵਾਲਾ ਰਿਜ਼ਲਟ ਆ ਜਾਣੇ ਨੇ, ਜਦੋਂ 4 ਤਰੀਕ ਨੂੰ ਰਿਜ਼ਲਟ ਆਉਣੇ ਨੇ ਤਾਂ ਪਤਾ ਲੱਗ ਜਾਣਾ। ਜਿੰਨਾ ਚਿਰ ਪਾਰਟੀ ਸਿਧਾਂਤਾਂ ਤੇ ਨਹੀਂ ਆਉਂਦੀ, ਓਨਾ ਚਿਰ ਪਾਰਟੀ ਉੱਪਰ ਨਹੀਂ ਉੱਠਦੀ। ਕੋਈ ਵੀ ਪਾਰਟੀ ਦੇ ਜਿਹੜੇ ਸਿਧਾਂਤ ਹੁੰਦੇ ਨੇ, ਉਹਦੇ ਨਾਲ ਪਾਰਟੀ ਮਜ਼ਬੂਤ ਹੁੰਦੀ ਹੈ। ਜਦੋਂ ਸਿਧਾਂਤ ਛੱਡ ਦਿੰਦੀ ਹੈ ਤਾਂ ਪਾਰਟੀ ਦਾ ਫਿਰ ਉੱਪਰ ਉੱਠਣਾ ਮੁਸ਼ਕਲ ਹੁੰਦਾ ਹੈ। ਤੇ ਅਸੀਂ ਇਹ ਫੈਸਲਾ ਕਰਿਆ ਵੀ ਜਦੋਂ ਲੋਕਾਂ ਦੀ ਸੇਵਾ ਹੀ ਕਰਨੀ ਹੈ ਤਾਂ ਫਿਰ ਉਸ ਪਾਰਟੀ ਨੂੰ ਚੁਣਿਆ ਜਾਵੇ, ਉਸ ਵਿਅਕਤੀ ਨੂੰ ਚੁਣਿਆ ਜਾਵੇ। ਭਗਵੰਤ ਸਿੰਘ ਮਾਨ ਨੂੰ 2 ਸਾਲ ਹੋ ਚੁੱਕੇ, 2 ਸਾਲ ਦੇ ਵਿੱਚ ਇੱਕ ਵੀ ਕਿਤੇ ਕਿਸੇ ਤਰ੍ਹਾਂ ਦਾ ਪੈਸੇ ਦਾ ਜਾਂ ਕਿਸੇ ਵੀ ਤਰ੍ਹਾਂ ਦਾ ਉਹਦੇ ਤੇ ਕੋਈ ਐਲੀਗੇਸ਼ਨ ਨਹੀਂ। ਤੇ Punjab ਦੇ ਵਿੱਚ ਜਿਹੜੇ ਲੋਕ ਹਿੱਤਾਂ ਦੇ ਵਿੱਚ ਉਹਨਾਂ ਦੇ ਚਾਰ ਵੱਡੀਆਂ ਗੱਲਾਂ ਸੀ ਤੇ ਜਿਹਦੇ ਵਿੱਚੋਂ ਦੋ ਉਹਨਾਂ ਨੇ ਪੂਰੀਆਂ ਕਰਤੀਆਂ। ਉਹਨਾਂ ਦੇ ਵਿੱਚੋਂ ਜਿਹੜੇ ਲੋਕਾਂ ਦੇ ਜਿਹੜੇ ਬਿੱਲ ਮਾਫ ਨੇ, ਅੱਜ 60-65% ਲੋਕਾਂ ਦੇ ਜਿਹੜੇ ਬਿੱਲ ਨੇ ਉਹ ਬਿਜਲੀ ਦੇ ਬਿੱਲ ਮਾਫ ਆ ਰਹੇ ਨੇ। ਮੁਹੱਲਾ ਕਲੀਨਿਕਾਂ ਦੇ ਮੈਂ ਆਪ ਜਾ ਕੇ ਦੇਖਿਆ, ਵੱਖ-ਵੱਖ ਥਾਂ ਤੇ ਕਲੀਨਿਕਾਂ ਦੇ ਵਿੱਚ ਹਰ ਤਰ੍ਹਾਂ ਦੇ ਲੋਕਾਂ ਦੇ ਟੈਸਟ ਫ੍ਰੀ ਹੋ ਰਹੇ ਨੇ, ਲੋਕਾਂ ਨੂੰ ਦਵਾਈਆਂ ਫ੍ਰੀ ਮਿਲ ਰਹੀਆਂ ਨੇ ਤੇ ਵੱਡੀ ਵੱਡੀ ਜਿਹੜੀ ਲੋਕ ਨੇ ਉਹਨਾਂ ਨੂੰ ਵੱਡੀ ਸਹੂਲਤ ਮਿਲ ਰਹੀ ਹੈ, ਜਿਹੜੀ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ। ਇਸ ਤੋਂ ਬਿਨਾਂ ਜਿਹੜਾ ਵੱਡਾ ਇਹਨਾਂ ਦੇ ਚਾਰ ਸੀ, ਉਹਦੇ ਵਿੱਚੋਂ ਇੱਕ 1000 ਰੁਪਈਆ ਸੀ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਉਸ ਬਾਰੇ ਵੀ ਚਰਚਾ ਹੋਈ। ਉਹਨਾਂ ਨੇ ਦੱਸਿਆ ਕਿ ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਜਿਹੜੀ ਲੋਕਾਂ ਨਾਲ ਜਿਹੜਾ ਵਾਅਦਾ ਕੀਤਾ, ਇਹਨੂੰ ਵੀ ਅਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਛੇਤੀ ਪੂਰਾ ਕਰਾਂਗੇ। ਪਰ ਮੈਂ ਸਮਝਦਾ ਵੀ ਜਿਹੜੀ ਨਵੀਂ ਸਰਕਾਰ ਆਈ ਹੈ, ਉਹਨੂੰ ਕੁਛ ਤਜਰਬਾ ਜਾਂ ਸਾਰੀ ਗੱਲ ਨੂੰ ਵੀ ਕੁਛ ਟਾਈਮ ਲੱਗ ਜਾਂਦਾ ਤੇ ਕੁਛ ਪਿਛਲਾ ਵਿਗੜਿਆ ਹੋਇਆ ਸੁਧਾਰਨ ਲਈ ਵੀ ਬੜਾ ਟਾਈਮ ਲੱਗਦਾ ਤੇ ਫਿਰ ਵੀ ਉਹਨੇ ਥੋੜ੍ਹੇ ਸਮੇਂ ਦੇ ਵਿੱਚ, 2 ਸਾਲ ਦੇ ਵਿੱਚ ਬਹੁਤ ਜਿਹੜੇ ਚੰਗੇ ਕੰਮ ਨੇ ਉਹ ਲੋਕਾਂ ਦੇ ਕੀਤੇ।
ਤੇ ਜੇਕਰ ਗੱਲ ਹੁਣ ਲੋਕ ਸਭਾ ਚੋਣਾਂ ਦੀ ਕਰੀਏ, ਪਟਿਆਲੇ ਤੋਂ ਜਿਹੜੇ ਉਮੀਦਵਾਰ ਨੂੰ ਚੋਣ ਮੈਦਾਨ ਵਿਚਕਾਰ ਉਤਾਰਿਆ ਗਿਆ ਹੈ, ਕਹਿੰਦੇ ਨੇ ਵੀ ਇੱਕ ਹਿੰਦੂ ਚਿਹਰਾ ਹੈ। ਕੀ ਲੱਗਦਾ ਵੀ ਪਾਰਟੀ ਇਸ ਵਾਰ ਅਕਾਲੀ ਦਲ ਵੱਲੋਂ ਕੁਝ ਜਿਹੜੀ ਚੰਗੀ ਸੀਟਾਂ ਕੱਢ ਪਾਣਗੇ ਇਸ ਤਰੀਕੇ ਨਾਲ?
ਰਿਜ਼ਲਟ ਆਉਣ ਤੇ ਹੀ ਪਤਾ ਲੱਗੂਗਾ, ਪਰ ਪਾਰਟੀ ਦੇ ਵਿੱਚ ਮੈਨੂੰ ਕਿਤੇ ਕੋਈ ਬਹੁਤੀ ਚੰਗੀ ਆਸ ਦਿਸ ਨਹੀਂ ਰਹੀ।
ਇਹ ਸਨ ਪਟਿਆਲਾ ਤੋਂ ਇੱਕ ਸੀਨੀਅਰ ਅਕਾਲੀ ਆਗੂ, ਜਿਨ੍ਹਾਂ ਵੱਲੋਂ ਅੱਜ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਲਿਆ ਗਿਆ ਹੈ। ਹਾਲਾਂਕਿ ਪਟਿਆਲੇ ਵਿੱਚ ਅਕਾਲੀ ਦਲ ਨੂੰ ਇਹ ਵੱਡਾ ਝਟਕਾ ਹੈ।